ਲਓ ਵੀ ਦੋਸਤੋ, ਸਤਿ ਸ਼੍ਰੀ ਅਕਾਲ। ਸੈਚਰਡੇ ਸਾਡਾ ਸ਼ੂਟ ਸੀ ਜੱਟ ਬੀਟ ਰੈਕਰਡਸ ਤੇ, ਤੇ ਅੱਜ ਵੀ ਸਾਡਾ ਸ਼ੂਟ ਜੱਟ ਬੀਟ ਰੈਕਰਡਸ ਤੇ ਹੈ। ਅਸੀਂ ਅਨਾਉਂਸ ਕੀਤਾ ਸੀ, ਪਹਿਲਾਂ ਤਾਂ ਜੱਗੀ ਜੱਟ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਇਹਨਾਂ ਦਾ ਪੇਜ ਆ ਜੱਗੀ ਜੱਟ ਤੇ YouTube channel ਵੀ ਆ। ਇਹਨਾਂ ਨੇ ਵੀ ਅਨਾਉਂਸ ਕੀਤਾ ਸੀ ਕਿ ਅਸੀਂ ਜੱਗੀ ਆਪਣੇ ਇੰਦਰ ਦੇ ਜਿਹੜਾ ਲੁੱਚਾ ਬੁੜਾ ਚੱਲ ਰਿਹਾ ਹੈ ਜੱਟ ਬੀਟ ਰੈਕਰਡਸ ਤੇ, ਅਸੀਂ ਉਹ ਬੰਦ ਕਰਨ ਲੱਗੇ ਆ। ਅਸੀਂ ਉਹਦਾ ਲਾਸਟ ਪਾਰਟ ਕਰ ਦਿੱਤਾ। ਸੋ ਮੈਂ ਵੀ ਆਪਣੇ ਪੇਜਾਂ ਤੇ ਅਨਾਉਂਸ ਕੀਤਾ ਸੀ ਵੀ ਅਸੀਂ ਲੁੱਚੇ ਬੁੜੇ ਦਾ ਪਾਤਾ ਭੋਗ। ਸੋ ਸਰਜੀਤ ਕੌਰ ਸੁਧਰ ਗਈ ਹੈ, ਡੇਰੇ ਜਾਣਾ ਉਹਨੇ ਕਰਤਾ ਬੰਦ, ਨਰਾਲੇ ਬਾਬੇ ਕੋਲ ਮਤਲਬ। ਤੇ ਅਸੀਂ ਹੁਣ ਸੁਧਰ ਗਏ ਆ। ਭੂਰੇ ਨੇ ਦਾਰੂ ਛੱਡਤੀ ਤੇ ਮੈਂ ਨਰਾਲਾ ਬਾਬਾ ਛੱਡਤਾ। ਸੋ ਸਾਡੀ ਸੁਲ੍ਹਾ ਸਫਾਈ ਹੋ ਗਈ, ਸਾਡਾ ਲੁੱਚਾ ਬੁੜਾ ਹੋ ਗਿਆ ਬੰਦ। ਮੰਗਲਵਾਰ ਨੂੰ ਉਹਦਾ ਤੁਸੀਂ ਦੇਖੋਗੇ ਲਾਸਟ ਐਪੀਸੋਡ। ਲੋਕ ਸਾਨੂੰ ਪੁੱਛ ਰਹੇ ਕਮੈਂਟ ਕਰ ਕਰਕੇ ਕਿ ਲੁੱਚਾ ਬੁੜਾ ਬੰਦ ਨਾ ਕਰੋ। ਬਈ 3.5 ਸਾਲ ਹੋ ਗਏ ਸੀ ਜੱਗੀ ਚੱਲਦੇ ਨੂੰ ਲੁੱਚਾ ਬੁੜਾ, ਉਹ ਬੰਦ ਕਰਨਾ ਪੈਣਾ ਸੀ। ਉਦੋਂ ਵੀ ਤੁਹਾਨੂੰ ਵਧੀਆ ਚੀਜ਼ ਦੇ ਰਹੇ ਆ। ਜੱਟ ਬੀਟ ਰਿਕਾਰਡ ਤੇ ਮੰਗਲਵਾਰ ਨੂੰ 7:55 ਤੇ ਇੰਦਰ ਸਰ ਵੀ ਅਨਾਉਂਸ ਕੀਤਾ ਹੋਇਆ ਹੈ ਤੇ ਅਸੀਂ ਵੀ ਆਪਣੇ ਪੇਜਾਂ ਤੋਂ ਅਨਾਉਂਸ ਕਰ ਰਹੇ ਹਾਂ, ਵੱਡਾ ਲਾਣਾ। ਬਹੁਤ ਹੀ ਘੈਂਟ ਸਾਡੀ ਵੈਬ ਸੀਰੀਜ਼ ਜਿਹੜੀ ਆ ਰਹੀ ਹੈ ਜੱਟ ਬੀਟ ਰਿਕਾਰਡ ਤੇ, ਲੁੱਚੇ ਬੁੜੇ ਦੀ ਥਾਂ ਵੱਡਾ ਲਾਣਾ। ਸੋ ਵੱਡੇ ਲਾਣੇ ਨੂੰ ਮੈਨੂੰ ਉਮੀਦ ਹੈ ਕਿ ਜਿੱਦਾਂ ਦੀ ਉਹ ਸਟੋਰੀ ਆ, ਕਨਸੈਪਟ ਆ, ਉਹ ਸਸਪੈਂਸ ਹੈ ਹਜੇ। ਜਿਵੇਂ ਜਿਵੇਂ ਐਪੀਸੋਡ ਬਣਦੇ ਜਾਣਗੇ, ਲੁੱਚੇ ਬੁੜੇ ਨਾਲੋਂ ਵੀ ਵੱਧ ਤੁਹਾਡਾ ਇੰਟਰਸਟ, ਦਿਲਚਸਪੀ ਉਹਦੇ ਵਿੱਚ ਵੱਧਦੀ ਜਾਊਗੀ। ਸਾਨੂੰ ਵੀ ਪਤਾ ਕਿ ਸਾਡੇ ਨਾਲ ਬਹੁਤ ਲੋਕ ਜੁੜੇ ਹੋਏ ਨੇ, ਭੂਰੇ ਨਾਲ ਜੁੜੇ ਹੋਏ ਨੇ, ਸਰਜੀਤ ਕੌਰ ਨਾਲ, ਸਾਡੀ ਬਾਕੀ ਟੀਮ ਨਾਲ ਜੁੜੇ ਹੋਏ ਨੇ। ਸੋ ਉਸੇ ਮੁੱਦੇ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਸਟੋਰੀ ਵੱਖਰੀ ਬਿਲਕੁਲ, ਕਨਸੈਪਟ ਵੱਖਰਾ ਹੈ, ਪਰ ਤੁਹਾਡਾ ਇੰਟਰਸਟ ਨਹੀਂ ਅਸੀਂ ਟੁੱਟਣ ਦਿੰਦੇ। ਉਹਦੇ ਵਿੱਚ ਵੀ ਸਰਜੀਤ ਤੇ ਭੂਰੇ ਦੀ ਜੋੜੀ ਹੈ।
ਹਾਂ, ਐਪੀਸੋਡ ਉਹਦੇ 170 ਪੂਰੇ ਹੋ ਗਏ ਮੈਨੂੰ ਲੱਗਦਾ।
ਹਾਂ, ਲੁੱਚੇ ਬੁੜੇ ਦੇ 170 ਐਪੀਸੋਡ ਪੂਰੇ ਹੋ ਗਏ ਔਰ ਪੂਰੇ ਸੁਪਰ ਡੂਪਰ ਹਿੱਟ। ਕੋਈ ਵੀ ਜੱਗੀ ਉਹਦੇ ਵਿੱਚ ਜਿਹੜਾ ਫਲਾਪ ਨਹੀਂ ਸਾਡਾ ਐਪੀਸੋਡ ਹੈਗਾ ਕਿ ਉਹਨੂੰ ਕਿਸੇ ਨੂੰ ਘੱਟ ਵਿਊ ਆਏ ਹੋਣ। ਮਿਲੀਅਨ ਤੱਕ ਵੀ ਐਪੀਸੋਡ ਸਾਡੇ ਉਹ ਗਏ ਆ। ਸੋ ਬਹੁਤ ਜ਼ਿਆਦਾ ਤੁਸੀਂ ਲੁੱਚੇ ਬੁੜੇ ਨੂੰ, ਸਾਡੀ ਆਸ ਉਮੀਦ ਤੋਂ ਵੱਧ ਕੇ ਲੁੱਚੇ ਬੁੜੇ ਨੂੰ ਤੁਸੀਂ ਪਿਆਰ ਦਿੱਤਾ। ਸੋ ਇਸੇ ਪਿਆਰ ਦੀ ਆਸ ਉਮੀਦ ਅਸੀਂ ਫੇਰ ਕਰਦੇ ਆਂ ਵੀ ਸਾਡੀ ਜਿਹੜੀ ਵੈਬ ਸੀਰੀਜ਼ ਆ ਵੱਡਾ ਲਾਣਾ, ਉਹਨੂੰ ਵੀ ਤੁਸੀਂ ਐਦੇ ਪਿਆਰ ਦੇਵੋਗੇ। ਸੋ ਸਾਡੀ ਟੀਮ ਆ ਜਿਹੜੀ ਉਹ ਬਹੁਤ ਘੈਂਟ ਹੈ। ਇੰਦਰ ਸਰ ਦੇ ਅੰਡਰ ਅਸੀਂ ਕੰਮ ਕਰ ਰਹੇ ਹਾਂ ਸਾਰੇ, ਔਰ ਉਹਦੇ ਕੋਲੋਂ ਵਾਕਈ ਥੀਏਟਰ ਕੀਤਾ ਹੋਇਆ ਪੜ੍ਹਿਆ ਲਿਖਿਆ ਇਨਸਾਨ ਆ, ਉਹਦੇ ਕੋਲੋਂ ਸਾਨੂੰ ਸਿੱਖਣ ਨੂੰ ਆ ਜਿਹੜਾ ਉਹ ਬਹੁਤ ਕੁਝ ਮਿਲਦਾ।
ਹਾਂਜੀ।
ਮੈਂ 3.5, 4 ਸਾਲ ਹੋ ਗਏ ਇੰਦਰ ਨਾਲ ਜੁੜੀ ਹੋਈ ਨੂੰ। ਨਿੱਕੀਆਂ ਨਿੱਕੀਆਂ ਇੱਕ ਇੱਕ ਸੀਨ ਵਿੱਚ ਉਹ ਨਿੱਕੀ ਨਿੱਕੀ ਬਰੀਕੀ ਆ ਜਿਹੜੀ ਉਹ ਸਮਝਾਉਂਦੇ ਆ। ਜਦੋਂ ਤੱਕ ਉਹ ਸੈਟੀਸਫਾਈ ਨਹੀਂ ਸੀਨ ਦੇ ਅਕੋਰਡਿੰਗ, ਸੀਨ ਨੂੰ ਲੈ ਕੇ, ਉਦੋਂ ਤੱਕ ਉਹ ਸੀਨ ਕੰਪਲੀਟ ਨਹੀਂ ਹੁੰਦਾ। ਸੋ ਅਸੀਂ ਆਸ ਉਮੀਦ ਕਰਦੇ ਜਿਹੜੀ ਸਾਡੀ ਟੀਮ ਹੈ ਉਹ ਇਸੇ ਤਰ੍ਹਾਂ ਬਣੀ ਰਵੇ, ਅਸੀਂ ਤੁਹਾਡਾ ਐਸੇ ਤਰ੍ਹਾਂ ਮਨੋਰੰਜਨ ਕਰਦੇ ਰਹੀਏ। ਸੋ ਐਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ ਵੱਡੇ ਲਾਣੇ ਲਈ। ਨੰਦ, ਮਾਲਦਾਰ ਛੜਾ ਤੇ ਵੱਡਾ ਲਾਣਾ। ਲੁੱਚਾ ਬੁੜਾ ਟਾਈਮ ਦੇ ਅਕੋਰਡਿੰਗ ਜਾਂ ਸਮੇਂ ਦੀ ਡਿਮਾਂਡ ਸੀ ਵੀ ਬੰਦ ਕਰਨਾ ਚਾਹੀਦਾ ਸੀ, ਅਸੀਂ ਕਰ ਦਿੱਤਾ। ਸੋ ਅੱਗੇ ਅੱਗੇ ਤੁਹਾਨੂੰ ਅਸੀਂ ਉਹੀ ਚੀਜ਼ਾਂ ਦਿਖਾਈ ਜਾਈਏ, ਉਹ ਸਾਡਾ ਵੀ ਮਨ ਜਿਹਾ ਮਰ ਜਾਂਦਾ ਤੇ ਤੁਹਾਡਾ ਵੀ, ਕਿਉਂਕਿ ਲੋਕ ਕਹਿਣ ਲੱਗ ਜਾਂਦੇ ਵੱਖ-ਵੱਖ, ਬਾਰ-ਬਾਰ ਉਹੀ ਚੀਜ਼ਾਂ ਰਿਪੀਟ ਹੋਈ ਜਾਂਦੀਆਂ। ਸੋ ਅਸੀਂ ਉਹ ਬਾਰ-ਬਾਰ ਚੀਜ਼ਾਂ ਨਹੀਂ ਰਿਪੀਟ ਕਰ ਰਹੇ, ਇਸੇ ਕਰਕੇ ਅਸੀਂ ਨਵਾਂ ਆਪਣਾ ਵੈਬ ਸੀਰੀਜ਼ ਜਿਹੜੀ ਨਵੀਂ ਕਰਨ ਲੱਗੇ ਆ, ਵੱਡਾ ਲਾਣਾ। ਸੋ ਉਹਦੇ ਵਿੱਚ ਵੀ ਸਾਡਾ ਬਹੁਤ ਹੀ ਘੈਂਟ ਕਨਸੈਪਟ ਹੈ, ਬਹੁਤ ਹੀ ਘੈਂਟ ਮੇਰਾ ਕਰੈਕਟਰ ਹੈ, ਰੋਲ ਹੈ। ਸੋ ਇਸੇ ਤਰ੍ਹਾਂ ਆਪਣਾ ਪਿਆਰ ਬਣਾਈ ਰੱਖਿਓ ਜੱਟ ਬੀਟ ਰਿਕਾਰਡ ਨਾਲ। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਜੱਟ ਬੀਟ ਰਿਕਾਰਡ, ਉਹ ਜਰੂਰ ਕਰ ਲੈਣ ਸਬਸਕ੍ਰਾਈਬ। ਸੋ thank you, ਰੱਬ ਰਾਖਾ, ਬਣੇ ਰਹੋ ਵੱਡੇ ਲਾਣੇ, ਨੰਦ ਤੇ ਮਾਲਦਾਰ ਛੜੇ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।